ਬੱਤੀ ਵੀ ਨਹੀਂ ਕਿਤੇ ਇਹਨਾਂ ਨੇ ਜਗਾਈ ਕਿਤੇ। ਆਹ ਲੋ ਹੋ ਗਈ ਆ। ਰੋਟੀ ਖਾਧੀ ਆ, ਹੋਰ ਤਰ੍ਹਾਂ ਹੀ ਹੋਣ ਡਿਆ। ਮੈਂ ਘੜੀ ਫਿਰ ਤੁਰ ਲਵਾਂ, ਮਾਸਾ ਫਰਕ ਪਵੇ ਸਰੀਰ ਨੂੰ। ਓਦਾਂ ਕਿਹੜੀ ਨੀਂਦ ਆਉਂਦੀ ਆ। ਰਾਸ਼ਨ ਖਾ ਕੇ ਲੰਮੇ ਪੈ ਜਾਓ ਤੇ ਏਦਾਂ ਹੀ ਆ। ਕਿੱਡੇ ਸੋਹਣੇ ਫੁੱਲ ਲੱਗਣ ਡੇ ਬੱਤੀ ਦੀ ਲੋ ਦੇ ਨਾਲ, ਕਿੱਡੇ ਸੋਹਣੇ ਰੁੱਖ ਲੱਗਣ ਡਏ। ਅੰਦਰੇ ਵੜੇ ਰਹੀਦਾ, ਵੇਖੀਦਾ ਹੀ ਨਹੀਂਗਾ ਇਸ ਵੇਲੇ ਕਦੀ ਨਿਕਲ ਕੇ। ਵੇ ਆ ਚਿੱਟੀਆਂ ਕਲੀਆਂ ਕਿੱਡੀਆਂ ਸੋਹਣੀਆਂ ਲੱਗਣ ਡੀਆਂ। ਕਦੀ ਨੇਰੇ ਬਾਹਰ ਨਹੀਂ ਨਾ ਨਿਕਲੇ ਤੇ ਵੇਖੀਆਂ ਹੀ ਨਹੀਂ ਗੀਆਂ। ਸਵੇਰੇ ਚੱਲ ਚੰਗੀਆਂ ਹੀ ਲੱਗਦੀਆਂ ਚਿੱਟੀਆਂ, ਤੇ ਇਸ ਵੇਲੇ ਵੇਖ ਕਿੱਡੀਆਂ ਸੋਹਣੀਆਂ ਲੱਗਣ ਡੀਆਂ। ਘੜੀ ਫਿਰ ਤੁਰ ਲਿਆ ਵਾ, ਚੱਲ ਇਹ ਆ ਹੁਣ ਨੀਂਦ ਸੌਖੀ ਆ ਜਾਊਗੀ। ਆ ਵੀ ਵੇਖ ਕਿੱਡਾ ਸੋਹਣਾ ਬੂਟਾ ਲੱਗਣ ਡਿਆ ਵਾ। ਸੋਹਣੇ ਲੱਗਣ ਡਏ ਬੂਟੇ ਇਸ ਵੇਲੇ, ਬਹੁਤ ਸੋਹਣੇ ਲੱਗਦੇ। ਚੰਗਾ ਦਾ ਮਨਪ੍ਰੀਤ ਧਿਆਨ ਬੜਾ ਰੱਖਦੀ ਇਹਨਾਂ ਦਾ, ਫੁੱਲਾਂ ਨਾਲ ਬੜਾ ਉਹਨੂੰ ਪਿਆਰ ਵਾ। ਜਾਵਾਂ ਵੇਖਾਂ ਅੰਦਰ ਕੀ ਕਰਨ ਡਏ ਆ।
ਲੱਗ ਗਏ ਨਾ ਪੀਣ?
ਅਰੇ ਜੂਸ ਵਾ, ਵੇਖ ਹਾਂ।
ਮੈਨੂੰ ਨਾ ਬੇਵਕੂਫ ਬਣਾਓ ਤੁਸੀਂ।
ਆ ਵੀ ਪੀ ਕੇ ਵੇਖ ਲਾ।
ਮਗਰ ਤੜੀ ਵਿੱਚ ਪਈ ਹੋਈ ਤੇ ਫਿਰ ਮੈਂ ਕੀ ਕਰੂੰਗੀ? ਫਿਰ ਆਲੇ ਦੁਆਲੇ ਵਾਈ ਡਾ ਦਿਓ ਨਾ ਉਹਨੇ ਸ਼ਰਾਬ ਪੀ ਲਈ।
ਤੇ ਜਦੋਂ ਤੋਂ ਸ਼ਰਾਬ ਜਦੋਂ ਸ਼ਰਾਬ ਹੈ ਨਹੀਂ ਤੇ ਮੈਂ ਤੈਨੂੰ ਝੂਠੀ ਪੈਲੀ ਜਾਣੀ।
ਓਦਾਂ ਲੈ ਵੀ ਪਤਾ ਵਾ ਨਾ ਵੀ ਜੇ ਮੈਂ ਕਹਿ ਵੀ ਦਿੱਤਾ ਤੇ ਪੀਣੀ ਨਹੀਂ ਇਹਨੇ। ਮੈਨੂੰ ਤਾਂ ਏਦਾਂ ਹੱਦ ਹੀ ਹੋ ਗਈ ਤੁਹਾਡੇ ਵਾਲੀ।
ਤੇ ਤੂੰ ਕਿਹੜਾ ਅੰਮ੍ਰਿਤ ਛਕਿਆ ਵਾ? ਟੇਸਟ ਕਰਕੇ ਵੇਖ ਲਾ।
ਹਾਂ, ਜਦੋਂ ਮੈਨੂੰ ਲੱਗ ਗਈ ਫੇਰ ਤੁਹਾਨੂੰ ਇਹ ਵੀ ਨਹੀਂ ਪੁੱਗਣਾ। ਫੇਰ ਤੁਸੀਂ ਮੇਰੀ ਮਾਂ ਨੂੰ ਜਾ ਜਾ ਕੇ ਤੇ ਦੱਸਣਾ ਵਾ ਵੀ ਆਹ ਵੇ ਤੁਹਾਡੀ ਕੁੜੀ ਸ਼ਰਾਬ ਪੀਂਦੀ ਤੇ ਸ਼ਰਾਬੀ ਮੁੰਡੇ ਦਾ ਕੋਈ ਮਿਹਣਾ ਨਹੀਂ ਹੈਗਾ।
ਤੇ ਯਾਰ
ਮੇਰੀ ਜ਼ਿੰਦਗੀ ਹਰਾਮ ਕਰਕੇ ਰੱਖਤੀ ਆ। ਪਤਾ ਨਹੀਂ ਕੀ ਹੁੰਦਾ ਵਾ ਮਾਵਾਂ ਨੂੰ, ਪਹਿਲਾਂ ਚੋਰੀ ਦੱਸ ਦੱਸ ਕੇ ਵਿਆਹ ਲੈਂਦੀਆਂ ਵਾ ਵੀ ਨਾ ਸਾਡਾ ਤਾਂ ਮੁੰਡਾ ਸੋਫੀ ਆ, ਕੋਈ ਪੀਂਦਾ ਖਾਂਦਾ ਹੀ ਐਨੀ ਆ।
ਆਹ ਮੈਂ ਤਾਂ ਰਹਿ ਲਗਾ ਨਾ। ਕਿੱਦਾਂ ਦੀ ਮਹੱਲ ਵਰਗੀ ਕੋਠੀ ਪਾਈ ਆ।
ਤੇ ਫਿਰ ਦੱਸ ਲੈਣਾ ਹੀ ਨਾ ਪਹਿਲਾਂ ਵੀ ਮੈਂ ਡੱਫ ਲੈਣਾ ਹੁੰਨਾ ਵਾ, ਮੈਂ ਪੀਣਾ ਹੁੰਨਾ ਵਾ, ਮੂਤ ਪੀ ਕੇ ਫਿਰ ਮੈਂ ਲੜਦਾ ਹੁੰਨਾ ਵਾ, ਮਾਰਦਾ ਹੁੰਨਾ ਵਾ।
ਡੱਫ ਲੈਣਾ। ਕੈਪਟਨ ਨਹੀਂ ਪੀਂਦਾ ਰਿਹਾ ਵਾ, ਭਗਵੰਤ ਮਾਨ ਵੀ ਪੀਂਦਾ ਵਾ, ਉਹ ਮੁੱਖ ਮੰਤਰੀ ਬਣੇ ਆ।
ਤੇ ਫਿਰ ਦੱਸ ਕੇ ਹੀ ਵਿਆਹ ਕਰਾਇਆ ਹੋਊਗਾ ਉਹਨਾਂ ਨੇ।
ਦੱਸ ਕੇ ਕਰਾਇਆ ਵਾ।
ਆਹੋ, ਜੇ ਉਹ ਪੀਂਦਾ ਸੀਗਾ ਨਾ ਫਿਰ ਪਹਿਲਾਂ ਡਿਵੋਰਸ ਵੀ ਹੋ ਗਿਆ ਸੀਗਾ ਉਹਦਾ।
ਉਹ ਉਦਾਂ ਹੋਇਆ ਵਾ।
ਓਦਾਂ ਕਾਹਤੋਂ ਹੋਇਆ ਵਾ? ਜਦੋਂ ਕਰਤੂਤਾਂ ਨੀ ਚੰਗੀਆਂ ਕਰਨੀਆਂ ਫਿਰ ਅਗਲੀ ਨੇ ਜਾਣਾ ਹੀ ਹੁੰਦਾ ਵਾ ਥੱਕ ਹਾਰ ਕੇ।
ਤੇ ਚੱਲ ਜਾ, ਤੂੰ ਚੱਲ ਜਾ ਫਿਰ।
ਗਈ ਤੇ ਹੈਗੀ ਨਾ, ਜਾਣ ਦਿੰਨੇ ਤੁਸੀਂ।
ਉਹ ਜਿਹੜੀ ਭੂਆ ਨਾ ਸਾਡੀ, ਉਹ ਨਹੀਂ ਲੱਗਦੀ ਮੱਥੇ। ਲੈ ਕੇ ਆਓ, ਲੈ ਕੇ ਆਓ, ਨਹੁੰ ਲੈ ਕੇ ਆਓ, ਨਹੁੰ ਲੈ ਕੇ ਆਓ।
ਮੈਂ ਤਾਂ ਲੈਣਾ ਲਾਦਾ ਨਵਾਂ ਦੀਆਂ।
ਆਹੋ, ਲੈਣਾ ਤੇ ਲੱਗ ਜਾਣੀ ਆ, ਉਹ ਨਿਆਣੇ ਨੂੰ ਨਹੀਂ ਮਾਂ ਲੱਭਣੀ, ਉਦਾਂ ਤੇ ਬਥੇਰੀਆਂ ਹੀ ਹੋਣੀਆਂ ਵਾ।
ਮਾਂ ਲੱਭ ਪੈਂਦੀ ਏ।
ਆਹੋ, ਜਿਹੜਾ ਬੰਦਾ ਨਸ਼ੇ ਕਰ ਸਕਦਾ ਉਹ ਬਾਹਰ ਕੁਝ ਵੀ ਕਰ ਸਕਦਾ। ਮੈਂ ਤੇ ਕਹਿੰਦੀ ਮੇਰਾ ਤਾਂ ਇੰਨਾ ਕੁ ਯਕੀਨ ਟੁੱਟਾ ਨਾ ਤੁਹਾਡੇ ਤੋਂ, ਕੁਝ ਵੀ ਕਰ ਸਕਦਾ ਵਾ।
10-12 ਕਿੱਲੇ ਹੋਣ ਨਾ ਤੇ ਮਗਮਾ ਤੁਰੇ ਫਿਰਦੀਆਂ।
ਆਹੋ, ਕਿੱਲਿਆਂ ਨੂੰ ਸਿਰ ਤੇ ਰੱਖ ਕੇ ਲੈ ਜਾਇਆ ਕਰੋ ਵੀ ਆ ਮੇਰੇ 10 12 ਕਿੱਲੇ ਆ।
ਹੁਣ ਕਾਹਤੋਂ ਲੜਨ ਲੱਗ ਪਏ ਫੇਰ?
ਮੰਮੀ, ਆਹ ਵੇਖ ਲਓ।
ਮਾਤਾ, ਮੈਂ ਜੂਸ ਪੀਣ ਡਿਆ ਈ ਆਂ ਤੇ ਕਹਿੰਦੀ ਸ਼ਰਾਬ ਪੀਣ ਡਿਆ ਈ।
ਆ ਤੇ ਪੀ ਲੈਂਦੇ ਹਾਂ ਜੂਸ ਜੇ ਪੀਣ ਡਿਆ, ਜੇ ਸ਼ਰਾਬ ਨਹੀਂ ਗੀ ਤੇ ਫੇਰ ਕਾਹਦਾ ਤੈਨੂੰ ਗੁੱਸਾ?
ਮੰਮੀ, ਮੈਨੂੰ ਪੱਕਾ ਪਤਾ ਵਾ ਵੀ ਇਹ ਜੂਸ ਨਹੀਂ ਹੈਗਾ। ਨਹੀਂ ਤੇ ਮੰਮੀ ਜੀ ਤੁਸੀਂ ਪੀ ਕੇ ਵੇਖ ਲਓ ਜੇ ਜੂਸ ਹੋਇਆ ਤੇ।
ਤੇ ਮੇਰੀ ਮਾਂ ਤੇ ਅੰਮ੍ਰਿਤਧਾਰੀ ਆ, ਉਹ ਮੇਰੀ ਜੂਸ ਕਿੱਦਾਂ ਪੀ ਲੂਗੀ? ਤੂੰ ਪੀ ਕੇ ਵੇਖ ਲੈ ਨਾ।
ਜੇ ਤੈਨੂੰ ਸ਼ੱਕ ਵਾ ਤਾਂ ਤੂੰ ਪੀ ਕੇ ਵੇਖ ਲੈ।
ਆਹੋ।
ਕਿਉਂ ਏਦਾਂ ਕਰਨ ਡਈ ਆ, ਨਿੱਕੀ ਨਿੱਕੀ ਗੱਲਾਂ ਦੀ ਲੜਾਈ ਪਾ ਛੱਡਦੀ ਆ।
ਮਾਤਾ, ਐਵੇਂ ਲੜਾਈ ਪਾਈ ਓ।
ਮੈਨੂੰ ਅੱਗੇ ਇੱਥੇ ਬੜਾ ਗੁੱਸਾ ਹੁਣ।
ਮੰਮੀ, ਮੈਂ ਕੀ ਕੀਤਾ ਹੁਣ? ਤੁਸੀਂ ਤੇ ਫਿਰ ਐਵੇਂ ਹੀ ਮੇਰੇ ਨਾਲ ਗੁੱਸੇ ਹੋਈ ਜਾਂਦੇ ਜੇ।
ਜੇ ਮੈਂ ਮੰਨ ਲਓ ਜੇ ਮੈਂ ਪੀਣਾ ਮੈਂ ਤੇ ਤੇਰੇ ਨਾਲ ਲੜ ਡਿਆ ਮੈਂ?
ਮੰਮੀ, ਲੜਨਾ ਨਹੀਂ ਹੈ ਤੇ ਹੋਰ ਕੀ ਕਰਨਾ? ਜਦੋਂ ਇਹ ਅੰਦਰ ਚਲ ਗਈ ਇਹਨੇ ਲੜਨਾ ਵਾ।
ਅੱਛਾ।
ਅੰਦਰ ਗਈ ਨੇ ਲੜਨਾ ਜੇ।
ਤੇ ਤੇਰੇ ਅੰਦਰ ਗਈ ਵੀ ਨਹੀਂ ਤਾਂ ਵੀ ਲੜਨ ਡਈ, ਤੂੰ ਕਿਹੜੀ ਸ਼ਰਾਬ ਪੀਣੀ ਹੈ?
ਤੂੰ ਨਾ ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜਾਈ ਕਰਦੀ ਆਂ। ਇਹ ਮੈਂ ਤੇਰਾ ਹਿਸਾਬ ਲਾ ਲਿਆ ਵਾ, ਤੂੰ ਚੜ ਗਈ ਆ ਭੂਏ, ਹੋਰ ਕੋਈ ਗੱਲ ਕਰਨ ਵਾਲੀ ਨੀ।
ਐਵੇਂ ਨਿੱਕੀ ਨਿੱਕੀ ਗੱਲ।
ਮੈਨੂੰ ਬਲਜੀਤ ਆਂਦੀ ਸੀ ਵੀ ਮੰਮੀ ਤੂੰ ਇਹਦੇ ਗੁਣ ਨਹੀਂ ਔਗਣ ਨਹੀਂ ਵੇਖਦੀ, ਗੁਣ ਵੇਖਣ ਡਈ ਆ।
ਮੰਮੀ
ਪਰ ਉਹ ਗੱਲ ਵਾ ਵੀ ਤੂੰ ਉਹ ਗੱਲ ਮੈਂ ਤੈਨੂੰ ਲਾਡਾ ਲਾਡਾ ਚੜਾ ਲਿਆ ਭੂਏ।
ਨਹੀਂ, ਜੇ ਮੰਨ ਲਓ ਤੂੰ ਮੈਂ ਪੀ ਕੇ ਲੜਦਾ ਤੇ ਤੂੰ ਸੋਫੀ ਲੜੀ ਜਾਣ ਡਈ, ਤੇਰੇ ਚ ਵਿੱਚ ਫਰਕ ਕੀ ਹੈ?
ਤੇ ਮੈਨੂੰ ਖਿਝ ਚੜਦੀ ਆ, ਫਿਰ ਇੱਕੋ ਗੱਲ ਦੀ ਰੱਟ ਫੜ ਲੈਣੀ ਹੁੰਦੀ ਆ।
ਤੂੰ ਮੇਰੇ ਲਾਗੇ ਨਾ ਆ।
ਆਹੋ।
ਰੋਟੀ ਪਕਾ ਕੇ ਟਾਈਮ ਨਾਲ, ਉਹਨੂੰ ਟਾਈਮ ਨਾਲ ਰੋਟੀ ਪਾਣੀ ਦਿਆ ਕਰ। ਉਹ ਤੇਰੇ ਕੋਲ ਪੱਕਦਾ ਹੀ ਨਹੀਂ।
ਤੇ ਮੰਮੀ ਮੈਂ ਮੈਂ ਹਜੇ ਸਬਜ਼ੀ ਬਣਾਈ ਆ ਤੇ ਆ ਵੇਖ ਲੈ ਇਹਨੇ ਸਬਜ਼ੀ ਲਿਆ ਕੇ ਇੱਥੇ ਰੱਖੀ ਆ। ਜੇ ਜੇ ਨਹੀਂ ਤੇ ਫਿਰ ਇਹਨੇ ਹੇਠਾਂ ਕਾਹਤੋਂ ਲੁਕਾਈ ਆ?
ਉਹ ਮੁੰਡਾ ਇੱਥੇ ਖੇਡਣ ਡਿਆ ਸੀ। ਨਹੀਂ, ਮੁੰਡਾ ਇੱਥੇ ਖੇਡਣ ਡਿਆ।
ਲਕਾਈ ਨਹੀਂ ਆ, ਧਮੱਕੜ ਪੈਣ ਡੇ ਸੀ।
ਨਾਲੇ ਉਹ ਮੁੰਡਾ ਖੇਡਣ ਡਿਆ ਸੀ, ਉਹਦਾ ਇਰਾਦਾ ਨਾ ਹੱਥ ਹੁੱਥ ਨਾ ਮਾਰਦੇ ਤਾਂ ਰਾਲੀ ਹੋਣੀ ਆ ਤਾਂ ਹੀ ਰੱਖੀ ਆ।
ਬਹਾਨੇ ਉਦੋਂ ਚੱਲਦੇ ਆ ਜਦੋਂ ਬੰਦਾ ਨਵਾਂ ਨਵਾਂ ਹੋਵੇ, ਜਦੋਂ ਬੰਦੇ ਨੂੰ ਪਤਾ ਲੱਗ ਗਿਆ ਹੋਵੇ ਨਾ, ਤੁਹਾਡੀ ਰਗ ਰਗ ਤੋਂ ਵਾਕਫ ਹੋ ਗਈ ਆ ਹੁਣ ਮੈਂ।
ਵਾਹ। ਤੇ ਮੈਂ ਤਾਂ ਲੂਣ ਵੇਖਣ ਲੱਗਾ ਸੀ।
ਮੰਮੀ ਨੂੰ ਅਜੇ ਭੁਲੇਖਾ ਲੱਗ ਸਕਦਾ ਹੋਊਗਾ, ਮੈਨੂੰ ਨਹੀਂ ਲੱਗਦਾ। ਨਾਲੇ ਮੰਮੀ ਹੁਣ ਓਦਾਂ ਹੀ ਪੋਚੇ ਪਾਉਣ ਡਿਆ ਪਏ ਬਸ।
ਤੇਰੀ ਤਾਂ ਹੁਣ ਨਾ
ਉਹ ਗੱਲ ਕੀ ਹੋਈ ਆ, ਮਾੜੀ ਮਾੜੀ ਗੱਲ ਤੋਂ ਮੈਨੂੰ ਖਿਝ ਚੜਦੀ ਤੇਰੇ ਤੇ ਖਿਝ ਚੜਦੀ।
ਆਹੋ, ਹੁਣ ਮੰਮੀ ਤੇ ਤੈਨੂੰ ਚੰਗੀ ਨਹੀਂ ਲੱਗਦੀ। ਆ ਵੇਖ ਲੈ ਫਿਰ ਐਦਾਂ ਕਰਦੀ ਓ, ਫਿਰ ਤੂੰ ਕਹਿਣਾ ਤੇਰੇ ਚ ਕਸੂਰ ਆ। ਮੈਂ ਫਿਰ ਚੱਲ ਜਾਨੀ ਚਾਰ ਦਿਨ ਕਿਤੇ।
ਜੇ ਮੇਰੀ ਮਾਤਾ ਚੰਗੀ ਨਹੀਂ ਨਾ ਲੱਗਦੀ ਤੇ ਮੈਨੂੰ ਤੇਰਾ ਟੱਬਰ ਨਹੀਂ ਚੰਗਾ ਲੱਗਦਾ, ਸਿੱਧੀ ਗੱਲ ਈ।
ਉਹ ਤੇ ਅੱਗੇ ਨਹੀਂ ਲੱਗਦਾ।
ਚੱਲ ਭੈਣੇ, ਤੂੰ ਨਾ ਲੜਾਈ ਨਾ ਕਰ, ਜੇ ਤੈਨੂੰ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਚੱਲ ਜਾਨੀ ਚਾਰ ਦਿਨ।
ਹਾਂ।
ਫੇਰ ਤੇ ਤੂੰ ਖੁਸ਼ ਹੀ ਆ ਨਾ।
ਮੰਮੀ, ਜਾਣ ਵਾਲੀ ਕਿਹੜੀ ਇਹ ਚ ਕਿਹੜੀ ਗੱਲ ਵਾ? ਹੁਣ ਆਪਸ ਵਿੱਚ ਗੱਲ ਹੋਣ ਦੀ, ਤੁਸੀਂ ਜਾਣ ਦੀ ਤਿਆਰੀ ਕਰ ਲਈ ਆ।
ਮਾਤਾ, ਤੇਰਾ ਘਰ ਆ, ਤੂੰ ਕਿੱਥੇ ਜਾਣਾ ਤੂੰ?
ਹੋਰ ਫਿਰ ਮੈਂ
ਮਾਤਾ ਤੇਰਾ
ਹਾਂ।
ਕੀ ਕਰਾਂ, ਹੁਣ ਮੈਂ ਲੜਾਈ?
ਤੇਰਾ ਘਰ, ਤੂੰ ਘਰ ਦੀ ਮਾਲਕਣ ਵਾ।
ਪਰ ਇਹ ਤੇ ਵੇਖ ਲੈ ਹੁਣ ਕਿੱਦਾਂ ਡਈ ਆ, ਇਹਦੇ ਉਹ ਤੌਰ ਤਰੀਕੇ ਬਦਲ ਕੇ ਪੇਕੇ ਜਾ ਕੇ।
ਪੰਪ ਮਿਲਿਆ ਹੋਊ ਮਾਂ ਦਾ।
ਮੈਨੂੰ ਤਾਂ ਨਹੀਂ ਮਿਲਿਆ।
ਤੇ ਹੋਰ ਤੂੰ
ਹਾਂ, ਇੱਧਰ ਮੰਮੀ ਨੂੰ ਜ਼ਰੂਰ ਮਿਲਿਆ ਵਾ, ਦੀਦੀ ਕਹਿ ਕੇ ਗਏ ਆ ਵੀ ਇਹਦੇ ਔਗਣ ਨਹੀਂ ਦੇਖਦੇ ਤੇ ਨਾ ਔਗਣ ਵੀ ਦੇਖਦੇ, ਮੰਮੀ ਨੂੰ ਬਸ ਔਗਣ ਹੀ ਦਿਖਣ ਲੱਗ ਗਏ, ਮੇਰੇ ਗੁਣ ਤੇ ਭੁੱਲ ਹੀ ਗਏ ਆ।
ਹੁਣ ਤੇ ਚਲ ਗਈ ਆ ਤੇ ਤੂੰ ਤੇ ਜੇ ਮੇਰੀ ਭੈਣ ਚਲ ਗਈ ਆ ਤੇ ਤੈਨੂੰ ਤਾਂ ਵੀ ਦੁਖਦੀ ਆ, ਜੇ ਇੱਥੇ ਤਾਂ ਵੀ ਦੁਖਦੀ ਆ, ਹੁਣ ਮੇਰੀ ਮਾਂ ਤੈਨੂੰ ਦੁਖਦੀ ਆ।
ਮੈਨੂੰ ਨਹੀਂ ਦੁਖਦੇ, ਮੈਨੂੰ ਕੱਲੀ ਹਾਂ ਹੀ ਦੁਖਦੀ ਆ।
ਚੱਲ ਮੰਨੇ, ਤੁਹਾਡੀ ਲੜਾਈ ਮੁੱਕੇ ਪੁੱਤ, ਮੈਂ ਹੀ ਚਾਰ ਦਿਨ ਚਲ ਜਾਂਦੀ ਆ, ਜੇ ਮੇਰਾ ਹੀ ਤੁਹਾਨੂੰ ਦੁੱਖ ਵਾ ਤਾਂ।
ਲੈ।
ਮਾਤਾ, ਤੂੰ ਕਿੱਥੇ ਜਾਣਾ ਵਾ? ਹੱਦ ਹੋ ਗਈ ਆ।
ਆ ਹੁਣ ਫਿਰ ਲੜਾਈ ਖਾਮਖਾਹ ਵਧਾ ਲੈਣੀ ਆ। ਇੰਨਾ ਨਹੀਂ ਵੀ ਉਹਨੂੰ ਮੈਂ ਕਵਾਂ ਵੀ ਪੁੱਤ ਨਾ ਪੀ।
ਤੇ ਤੂੰ ਪੀਲਾ ਡਫਲਾ ਕੀ ਕੇ ਪੰਜ ਜੂਸ ਵਾ।
ਤੁਹਾਡੀ ਲੜਾਈ ਨਹੀਂ ਮੁੱਕਣੀ ਤੇ ਨਾ ਤੁਸੀਂ ਮੁੱਕਣ ਦੇਣੀ ਹੈ। ਤੁਸੀਂ ਤੇ ਵਿੱਚ ਮੈਨੂੰ ਵੀ ਅਗਲ ਸਤਾਇਆ ਵਾ। ਖਾਓ ਖਸਮਾਂ ਨੂੰ, ਮੈਂ ਚੱਲੀ ਆ, ਮੈਂ ਚਾਰ ਦਿਨ ਰਹਿ ਆਉਂਦੀ ਆ, ਕਿਤੇ ਚੱਲ ਜੂਗੀ, ਤੁਹਾਨੂੰ ਠੰਡ ਪੈ ਜੂਗੀ।
ਪੈ ਗਈ ਠੰਡ ਮੇਰੀ ਮਾਂ ਨੂੰ ਰਵਾ ਕੇ।
ਠੰਡ ਤੇ ਤੁਹਾਨੂੰ ਪੈਂਦੀ ਏ। ਆਵੇ ਜਿਹੜੀ ਆ ਨੂੰ ਪਤਾ ਨਹੀਂ ਰੋਜ਼ ਹੀ ਰਾਤ ਨੂੰ ਫੜ ਕੇ ਬਹਿ ਜਾਂਦੇ ਜੇ ਵੀ ਪੀਣੀ ਪੀਣੀ ਪੀਣੀ, ਬਾਅਦ ਵਿੱਚ ਜੂਸ ਤੋਂ ਨਸ਼ਾ ਆ ਜਾਂਦਾ ਤੁਹਾਨੂੰ। ਕੋਈ ਬੰਦਾ ਇੱਕ ਦਿਨ ਭੁਲੇਖਾ ਖਾਂਦਾ, ਦੋ ਦਿਨ ਖਾਂਦਾ ਵਾ ਕਿ ਕੋਈ ਸ਼ਦਾਈ ਆ?
ਨਹੀਂ, ਹੁਣ ਚੰਗੀ ਲੱਗੀ ਮੇਰੀ ਮਾਂ ਨੂੰ ਰਵਾ ਕੇ?
ਚੱਲ ਜੇ ਜੂਸ ਵਾ ਨਾ ਤੇ ਹੋਰ ਪੀ ਲਿਓ ਫਿਰ, ਮੈਂ ਡੋਲ ਦਿੰਨੀ ਇਹਨੂੰ।
ਡੋਲ ਦੇ।
ਹਾਂ।
ਡੋਲ ਦੇ, ਹੁਣ ਡੋਲਣ ਵੀ ਨਹੀਂ ਆਂਦੀ।
ਤੇ ਫਿਰ ਡੋਲਣ ਤੋਂ ਵੀ ਲੜਾਈ ਹੋਣ ਡੈ ਪੈਣੀ ਆ। ਹੁਣ ਤੇ ਮੰਮੀ ਨੇ ਵੀ ਨਹੀਂ ਆਉਣਾ ਵੀ ਮੈਂ ਗਾਂਹ ਹੋ ਕੇ ਛਡਾ ਦਾਂ।
ਤੂੰ ਕਿਹੜੇ ਪਾਸੇ ਖੁਸ਼ੀ ਹੋਣਿਆ, ਮੈਂ ਦੱਸ ਨਾ।
ਮੈਨੂੰ ਨਹੀਂ ਪਤਾ ਮੈਂ ਕਿਹੜੇ ਪਾਸੇ ਖੁਸ਼ ਹੋਣਾ ਵਾ।
ਮੇਰੀ ਮਾਂ ਰਵਾਤੀ ਤੂੰ, ਮੈਂ ਮਾਂ ਕੋ ਜਾਣਾ ਆਪਣੀ ਕੋ।
ਹਾਂ, ਸਾਰੇ ਰੋਂਦੇ ਦੇਖਦੇ ਆ, ਕੱਲੀ ਮੈਂ ਹੀ ਨਹੀਂ ਰੋਂਦੀ ਦੇਖਦੀ। ਮੇਰਾ ਤੇ ਅੰਦਰਾ ਧੁਰ ਅੰਦਰ ਤੱਕ ਰੋਣ ਡਿਆ ਵਾ ਵੀ ਮੈਂ ਕਿੱਥੇ ਫਸ ਗਈ ਆ ਕੇ, ਸਿਆਪਾ ਹੋ ਗਿਆ। ਨਹੀਂ ਵਿਚੋਲੇ ਪਹਿਲਾਂ ਦੱਸ ਦਿੰਦੇ ਆ ਵੀ ਕੋਈ ਖਾਂਦਾ ਪੀਂਦਾ ਨਹੀਂ, ਮਗਰੋਂ ਥੋੜੀ ਬਸ ਆਹੋ ਖੁਸ਼ੀ ਆ। ਜੇ ਉਹ ਚੰਡਾਲ ਜੀ ਚਲ ਜਾਂਦੀ ਤਾਂ ਵੀ ਕਿਹੜੇ ਸਿਆਪੇ ਮੁੱਕਦੇ ਆ। ਆਵੇ ਏਦਾਂ ਦੀ ਸਮੈਲ ਹੁੰਦੀ ਆ ਭਲਾ ਇਹਦੀ। ਮੰਮੀ ਨੂੰ ਪਤਾ ਨਹੀਂ ਕਿਹੜੀਆਂ ਅੱਖਾਂ ਤੇ ਪੱਟੀ ਬੰਨੀ ਗਈ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਜੂਸ ਵਾ ਕੇ ਵਿੱਚ ਮਿਕਸ ਹੋਇਆ ਵਾ ਮਾਲ। ਹੱਦ ਹੋ ਗਈ ਇਹਨਾਂ ਦੀ, ਡੋਲ ਹੀ ਦੇਣੀ ਫੜ ਕੇ।
ਬੜਾ ਰੱਟਾ ਵਾ, ਕੀ ਧਰੂੰਗੀ ਅੱਜ ਮੈਂ? ਲੈ।
ਭੂਆ, ਅੱਜ ਬੜੀ ਬਾਹਰ ਨਿਕਲ ਕੇ ਬੈਠੀ ਆ, ਕੋਈ ਧਰਨਾ ਧੁਰਨਾ ਨਹੀਂ ਅੱਜ?
ਹਾਏ। ਧਰਨ ਦਾ ਹੀ ਸੋਚਣ ਡਈ ਆ ਮੈਂ, ਨੀ ਵੀ ਕੀ ਧਰੂੰਗੀ, ਧਰਨ ਦਾ ਹੀ ਬੜਾ ਰੱਟਾ ਵਾ ਤੇ।
ਇਹ ਤੇ ਗੱਲ ਹੈਗੀ ਆ।
ਸੁੱਕੀਆਂ ਜਿਹੀਆਂ ਸਬਜ਼ੀਆਂ ਨਾਲ ਕੁਛ ਬਣਦਾ ਨੀ।
ਮੇਰਾ ਤੇ ਕੰਮ ਵਧੀਆ, ਮੈਂ ਤੇ ਬਣਾਈ ਆ।
ਤੂੰ ਕੀ ਬਣਾ ਲਿਆ?
ਵੇਸਣ ਦੀ ਕੜੀ।
ਲੈ, ਤੂੰ ਤੇ ਵਧੀਆ ਚੀਜ਼ ਬਣਾ ਲਈ ਆ।
ਹਜੇ ਤੇ ਬਣਾਈ ਆ, ਇਹ ਪਕੌੜੇ ਪਾਉਣੇ ਵਿੱਚ।
ਚੱਲ ਫਿਰ ਅੱਜ ਏਦਾਂ ਕਰ ਲਾ, ਅੱਜ ਇਧਰੋਂ ਖਾ ਲੈਨੇ ਆ।
ਕੋਈ ਨਹੀਂ, ਖਾ ਲੋਗੇ ਤੁਸੀਂ ਤੇ। ਭੂਆ, ਮੈਨੂੰ ਬੁਰਾ ਹੀ ਸਮਝਿਆ ਵਾ, ਬੁਰੀ ਏਡੀ ਨਹੀਂ ਮੈਂ ਹੈਗੀ। ਇੰਨਾ ਕੁ ਜਿਗਰਾ ਰੱਖਦੀ ਆ ਵੀ ਮੈਂ ਰੋਟੀਆਂ ਖਵਾਲ ਸਕਦੀ ਆ।
ਤੇ
ਔਰ ਮੈਂ ਮਨਪ੍ਰੀਤ ਵਾਂਗੂ ਥੋੜੀ ਆ ਵੀ ਕੋਈ ਮਗਰੋਂ ਗਿਆ ਤੇ ਮੱਥੇ ਵੱਟ ਪਹਿਲਾਂ ਹੀ ਪਾ ਲਿਆ। ਮੈਨੂੰ ਤੇ ਤੂੰ ਕਹਿੰਨੀ ਆ ਨਾ, ਪਰ ਸਾਰਾ ਕਸੂਰ ਉਹਦਾ ਵਾ।
ਹੁਣ ਗੱਲ ਛੱਡਣੀ ਨੀ ਗੀ ਤੂੰ, ਪਹਿਲਾਂ ਮੈਨੂੰ ਇਹ ਗੱਲ ਦੱਸ।
ਤੇ ਭੂਆ, ਛੱਡਾਂ ਕਿੱਦਾਂ? ਮਨ ਦੁਖੀ ਕੀਤਾ ਉਹਨੇ ਮੇਰਾ। ਹੁਣ ਤੂੰ ਹੀ ਆ, ਪੇਕਿਆਂ ਦੇ ਘਰ ਜਾਂਦੀ ਸੀ, ਮੇਰੀ ਮੰਮੀ ਤੇਰੀ ਕਿੰਨੀ ਇੱਜ਼ਤ ਕਰਦੀ ਸੀ, ਉਹ ਕਿੰਨਾ ਕੋ ਕਹਿ ਵੀ ਆਉਂਦੀ ਹੁੰਦੀ ਸੀ। ਅੱਗੇ ਚਪੇੜਾਂ ਵੀ ਤੂੰ ਮਾਰ ਲਈਦੀਆਂ ਹੁੰਦੀਆਂ ਸੀ, ਭਰਜਾਈ ਤੇ ਮਾਰਦੀਆਂ ਹੁੰਦੀਆਂ ਸੀ ਨਾ ਜਦੋਂ ਕਿਤੇ ਗਲਤੀ ਕਰ ਦੇਣੀ, ਜੇ ਕਿਤੇ ਭਰਜਾਈ ਨਿਆਣੀ ਹੋਣੀ। ਹੁਣ ਤੇ ਕਿਤੇ ਗੱਲ ਹੀ ਨਹੀਂ ਜਾਂਦੀਆਂ, ਖਸਮਾਂ ਨਾਲ ਲੜ ਲੜ ਕੇ ਤੇ ਪਹਿਲੇ ਤੁਰ ਪੈਂਦੀਆਂ। ਹੁਣ ਮੈਂ ਕਿੰਨਾ ਕੁ ਰੁੱਸ ਰੁੱਸ ਜਾਂਦੀ ਆ।
ਭੈਣਾ। ਮੇਰੀ ਸੁਣ ਗੱਲ, ਅਸੀਂ ਤੇ ਭਾਬੀ ਨੂੰ ਕਦੀ ਮਾੜਾ ਚੰਗਾ ਵਾਧੂ ਗੱਲ ਹੀ ਨਹੀਂ ਕਦੀ ਕੀਤੀ ਬਲਜੀਤ। ਜਿਹੜੀ ਕੋਈ ਚੀਜ਼ ਬਣਾਉਣੀ ਅਸੀਂ ਸੱਤ ਵਾਹਿਗੁਰੂ ਵਾਹਿਗੁਰੂ ਕਹਿ ਕੇ ਖਾ ਲੈਣੀ, ਸਗੋਂ ਨਾਲ ਆਪ ਕਰਾਉਣਾ ਕੰਮ। ਮੈਂ ਨਾ ਅਸੀਂ ਕਿਹੜਾ ਲਿੱਸੇ ਹੋ ਚੱਲੇ, ਇੱਥੋਂ ਵੀ ਤਾਂ ਕੰਮ ਹੀ ਕਰਦੇ ਜਾਂਦੇ ਆ, ਤੇ ਜੇ ਉੱਥੇ ਕਰ ਲਾਂਗੇ ਤੇ ਫੇਰ ਕੀ ਹੋਊਗਾ?
ਏਦਾਂ ਹੀ ਆਖੀਦਾ ਵਾ, ਉਹ ਜਿਹੜੀਆਂ ਪਿਛਲੀਆਂ ਗੱਲਾਂ ਨਾ ਉਹ ਚੇਤੇ ਭੁੱਲ ਜਾਂਦੀਆਂ, ਉਮਰ ਦੇ ਹਿਸਾਬ ਨਾਲ ਤਜਰਬੇ ਬਦਲ ਜਾਂਦੇ ਆ ਨਾ।
ਤੂੰ ਆਪਣੀ ਮਾਂ ਨੂੰ ਪੁੱਛ ਲਈ ਫੋਨ ਕਰਕੇ ਭਲਾ।
ਜਿੱਦਾਂ ਕਿੱਥੇ 20 ਸਾਲਾਂ ਦੀ ਉਮਰ, ਕਿੱਥੇ 40 ਦੀ ਤੇ ਕਿੱਥੇ 60 ਦੀ। ਹੁਣ 60 ਦੇ ਲਗਭਗ ਤੂੰ ਪਹੁੰਚਣ ਡਈ ਆ ਤੇ ਹੁਣ ਤੂੰ ਆਪੇ ਕਹਿਣਾ ਵੀ ਮੇਰਾ ਮਨ ਖਰੇ ਸਦਾ ਹੀ ਇਸ ਤਰ੍ਹਾਂ ਦਾ ਸੀ।
ਸੁਣ ਨਾ ਮੇਰੀ ਗੱਲ, ਜਦੋਂ ਮੈਂ ਵੀ 20 ਦੀ ਸੀ ਤੇ 40 ਦੀ ਸੀ ਨਾ, ਹੁਣ 60 ਦੀ ਹੋਈ ਆ। ਪਹਿਲਾਂ ਗੱਲਾਂ ਕਰਦੀ ਪਹਿਲੀਆਂ ਤੇਰੇ ਨਾਲ ਮੈਂ। ਹੁਣ ਤੂੰ ਵੀ ਪਹਿਲਾਂ 20 ਦੀ, ਹੁਣ 30 35 ਦੀ ਤੂੰ ਵੀ ਹੋ ਗਈ ਆ। ਤੇਰਾ ਵੀ ਤਾਂ ਬਦਲਣਾ ਹੀ ਆ ਨਾ ਸਾਰਾ ਰੁੱਖ ਜਿੱਦਾਂ ਹੈਗਾ ਵਾ। ਮੈਂ ਤੈਨੂੰ ਇਹ ਗੱਲ ਕਹਿਨੀ ਆ ਵੀ ਅਸੀਂ ਇਹੋ ਹੱਥ ਜੋੜਦੇ ਪੇਕਿਆਂ ਵੱਲੋਂ ਸਦਾ ਠੰਡੀ ਹਵਾ ਆਵੇ, ਵੀ ਮਾੜੀ ਚੰਗੀ ਨਾ ਕਿਸੇ ਨੂੰ ਆਖੋ ਤੇ ਨਾ ਖਵਾਓ। ਹੁਣ ਅਮਨੀਤ ਹੀ ਆ, ਕਦੋਂ ਦੀ ਆਈ ਆ, ਪਤਾ ਇਹਨਾਂ?
ਤੇ ਆਉਂਦੀ ਰਹਿੰਦੀ ਆ, ਪਤਾ ਨੀ ਤੁਹਾਨੂੰ ਕਿਉਂ ਚੇਤਾ ਭੁੱਲ ਗਿਆ ਵਾ ਕਦੋਂ ਦੀ ਆਈ ਆ, ਆਉਂਦੀ ਰਹਿੰਦੀ ਆ, ਤੁਰੀ ਰਹਿੰਦੀ।
ਆਉਂਦੀ ਆਉਂਦੀ ਵੀ ਰਹਿੰਦੀ ਆ ਨਾ।
ਹਾਂ।
ਪਰ ਉਹ ਆਉਂਦੀ ਤੇ ਹੈਗੀ ਆ ਵਿਚਾਰੀ, ਪਰ ਮੁੜ ਕੇ ਦੁਖੀ ਜੀ ਬੜੀ ਹੁੰਦੀ ਆ।
ਕਿੱਦਾਂ ਦੀਆਂ ਭੂਆ ਗੱਲਾਂ ਕਰਦੀ, ਕਿਉਂ ਦੁਖੀ ਹੁੰਦੀ ਆ ਦੱਸ? ਉਤਨਾ ਹੀ ਉਹ ਮਨ ਭਰ ਲੈਂਦੀ ਆ, ਮਾਂ ਪਿਓ ਨਹੀਂ ਹੈਗਾ ਤੇ ਮੈਂ ਕਿਹੜੀ।
ਮੈਨੂੰ ਸਾਰਾ ਪਤਾ ਵਾ। ਜੇ ਮੈਂ ਆਂਦੇ ਹੁੰਦੇ ਨਾ ਸਿਆਣਿਆਂ ਨੇ ਆਖਿਆ ਘੋੜੀ ਚੜੇ ਨਹੀਂ ਚੜਦੇ ਤੇ ਵੇਖੇ ਹੀ ਆ। ਇੱਥੇ ਮੈਂ ਪਾਲਿਆ ਉਹਨੂੰ ਅਮਨੀਤ ਨੂੰ ਤੇ ਨਾਲੇ ਪਾਲਿਆ ਰਘਬੀਰ ਨੂੰ, ਠੀਕ ਆ? ਉੱਥੇ ਪਾਲਿਆ ਤੈਨੂੰ ਤੇ ਮਨਜੋਤ ਨੂੰ। ਸਾਰੇ ਮੇਰੇ ਹੱਥਾਂ ਦੇ ਵਿੱਚੋਂ ਦੀ ਲੰਘੇ ਆ ਤੁਸੀਂ, ਭੁਲੇਖਾ ਮੈਨੂੰ ਕਿਸੇ ਦਾ ਨਹੀਂ ਹੈਗਾ। ਪਰ ਮੈਂ ਤੈਨੂੰ ਇਹ ਕਹਿਨੀ ਆ, ਉਹ ਮਾਂ ਮੀਟਰ ਵਾ ਵਿਚਾਰੀ, ਉਹਨੂੰ ਚਾਅ ਕਰਿਆ ਕਰ, ਉਹਦਾ ਖਾਣ ਪੀਣ ਨੂੰ ਦਿਆ ਕਰ, ਲੀੜਾ ਕੱਪੜਾ ਸੋਹਣਾ ਬਣਾ ਕੇ ਦਿਆ ਕਰ।
ਤੇ ਭੂਆ ਨਹੀਂ ਬਣਾ ਕੇ ਦਿੰਦੀ ਆ, ਕਈ ਵਾਰ ਕੋਲ ਹੁੰਦਾ ਹੀ ਆ ਤੇ ਫਿਰ ਦੇ ਦੇਈਦਾ ਵਾ, ਆਖੀਦਾ ਕੀ ਦੁਕਾਨ ਤੇ ਜਾਣਾ ਵਾ। ਨਾਲੇ ਮੇਰੀ ਗੱਲ ਸੁਣ, ਜਿਹੜੇ ਘਰ ਸੂਟ ਹੁੰਦੇ ਆ ਉਹ ਵੀ ਕਿਸੇ ਨੇ ਸਾਨੂੰ ਚੰਗੇ ਕਰਕੇ ਦਿੱਤੇ ਹੁੰਦੇ ਆ। ਉਹ ਸੂਟ ਨੂੰ ਲੈ ਕੇ ਬੁੱਲ ਵੱਟ ਲੈਂਦੀ ਆ ਤੇ ਫਿਰ ਮੈਨੂੰ ਗੁੱਸਾ ਆ ਜਾਂਦਾ ਵਾ ਵੀ ਜੇ ਕੋਈ ਤੈਨੂੰ ਦਿੰਦਾ ਵਾ ਤੇ ਚੁੱਪ ਕਰਕੇ ਬੰਦਾ ਲੈ ਲੇ।
ਤੇ ਜੇ
ਜੇ ਜ਼ਰੂਰ ਮੱਥੇ ਵੱਟ ਪਾ ਕੇ ਹੀ ਜਾਣਾ ਵਾ ਤੇ ਬੰਦਾ ਭਰਾ ਭਰਜਾਈ ਦੀ ਇੱਜ਼ਤ ਕਰੇ, ਜਦੋਂ ਇੱਜ਼ਤ ਹੀ ਨਹੀਂ ਕਰਨੀ ਤੇ ਫਿਰ ਇਸ ਤਰ੍ਹਾਂ ਦੇ ਹੀ ਖੜਨੇ।
ਨਹੀਂ, ਜੇ ਹੁਣ ਮੈਨੂੰ ਕਿਸੇ ਨੇ ਸੂਟ ਦਿੱਤਾ ਵਾ, ਚੰਗਾ ਕਰਕੇ ਦਿੱਤਾ ਵਾ, ਤੇ ਮੇਰਾ ਫਰਜ਼ ਵਾ ਮੈਂ ਸਵਾਵਾਂ। ਮੇਰਾ ਫਰਜ਼ ਇਹ ਨਹੀਂਗਾ ਵੀ ਮੈਂ ਸਵਾਵਾਂ ਨਾ ਤੇ ਚੁੱਕ ਕੇ ਗਾੜੀ ਕਿਸੇ ਨੂੰ ਲਾ ਦਾਂ, ਉਹ ਵੀ ਨਨਾਣ ਨੂੰ।
ਤੇ ਗਾੜੀ ਕਿਹਨੂੰ ਲੈ, ਨਨਾਣ ਨੂੰ ਲੈ, ਘਰ ਦੀ ਧੀ ਆ, ਫਿਰ ਕੀ ਹੋ ਗਿਆ? ਮੈਂ ਸਵਾ ਲਿਆ ਜਾਂ ਉਹਨੇ ਸਵਾ ਲਿਆ, ਇੱਕ ਹੀ ਗੱਲ ਵਾ।
ਨਹੀਂ ਨਾ ਫਿਰ ਨਹੀਂ ਨਾ ਹੁੰਦੀ ਇੱਕ ਗੱਲ, ਕਿਸੇ ਵੇਲੇ ਕਿਸੇ ਨੂੰ ਕੋਈ ਰੰਗ ਪਸੰਦ ਹੁੰਦਾ, ਕਿਸੇ ਵੇਲੇ ਨਹੀਂ ਪਸੰਦ ਹੁੰਦਾ। ਐਦਾਂ ਹੀ ਤੂੰ ਰਘਬੀਰ ਨੂੰ ਭੂਏ ਚੜਾਇਆ, ਮੂੰਹੋਂ ਗੱਲਾਂ ਕੱਢ ਕੱਢ ਕੇ ਤੇ ਬੁਲਾਰਾ ਕਰ ਕਰਕੇ। ਉਹ ਮੁੰਡਾ ਹੀ ਕਿਤੇ ਕੁਸਕਦਾ ਨਹੀਂ ਹੁੰਦਾ ਹੈ, ਕਿਤੇ ਚਾਚੀ ਜੀ ਚਾਚੀ ਜੀ ਕਰਨਾ। ਕਿਤੇ ਮੈਂ ਅਜੇ ਦਾਣੇ ਸੁੱਕਣੇ ਪਾਉਣੇ ਆਟਾ ਭਿਉਣ ਨੂੰ, ਉਹਨੇ ਪਹਿਲਾਂ ਬੋਰਾ ਫੜ ਕੇ ਦਾਣੇ ਪਾਉਣ ਡਿਆ ਆਪਣਾ ਤੇ ਚੱਕੀ ਦੇ ਦਾਣੇ ਛੱਡ ਆਉਣੇ ਉਸੇ ਵੇਲੇ। ਫੇਰ ਉਹਨੇ ਮੈਨੂੰ ਕਹਿਣਾ ਚਾਚੀ ਭਿਆਈ ਹੈਗੀ ਆ, ਟੁੱਟੇ ਪੈਸੇ ਹੈਗੇ ਆ? ਮੈਂ ਆਖਣਾ ਹੈਗੇ ਆ। ਮੈਂ ਸਗੋਂ ਦਸ ਵੀ ਹੋਰ ਵਾਧੂ ਜਿਹੜੇ ਚੱਲ ਕੁਛ ਖਾ ਵੀ ਤੇ ਨਾਲੇ ਆਟਾ ਚੁੱਕ ਲਿਆ।
ਜੇ ਭੂਆ ਤੂੰ ਹੀ ਮੇਰੇ ਵੱਲ ਦੀਆਂ ਗੱਲਾਂ ਕਰਨੀਆਂ ਹੋਣ ਤੇ ਫਿਰ ਤੂੰ ਹੀ ਮੈਨੂੰ ਬਦਨਾਮੀ ਦੇਈ ਜੰਨੀ ਆ।
ਬਦਨਾਮੀ ਦੀ ਗੱਲ ਨੀ ਗੀ, ਜਿਹੜਾ ਸੋਭਾ ਵਾਲੀ ਗੱਲ ਮੈਂ ਸੋਭਾ ਦੀ ਕਰੂੰਗੀ। ਤੇ ਹੁਣ ਜਦੋਂ ਦਾ ਮੇਰੇ ਹੱਥਾਂ 'ਚ ਸੀ ਉਦੋਂ ਜੀ ਜੀ ਕਰਦਾ ਸੀਗਾ, ਜਦੋਂ ਦਾ ਤੇਰੇ ਹੱਥਾਂ 'ਚ ਆ ਗਿਆ, ਹੁਣ ਜਿੱਦਾਂ ਤੂੰ ਪੈਂਦੀ ਆ ਤੇ ਉਦਾਂ ਹੀ ਮੈਨੂੰ ਉਹ ਪੈਂਦਾ।
ਕੋਈ ਗੱਲ ਨਹੀਂ, ਆਇਆ ਵਾ ਫੋਨ ਅਮਨੀਤ ਦਾ, ਆਉਣਾ ਵਾ ਉਹਨੇ।
ਆਉਣਾ ਵਾ?
ਹੁਣ ਹਾਂ, ਆਉਣਾ ਵਾ। ਹੁਣ ਮੈਂ ਮੂੰਹ ਤੇ ਬਿਠਾ ਕੇ ਤੁਹਾਡੇ ਨਾਲ ਗੱਲ ਕਰਾ ਦੂੰਗੀ ਵੀ ਕਿਹੜੀ ਉਹਦੇ ਨਾਲ ਮੈਂ ਵਧੀਕੀ ਕੀਤੀ ਆ, ਮੈਨੂੰ ਵੀ ਤਾਂ ਪਤਾ ਲੱਗ ਜੇ।
ਚੱਲ ਠੀਕ ਆ, ਪਰ ਹੁਣ ਕੁੜੀ ਨੇ ਆਉਣਾ ਵਾ ਨਾ, ਹੁਣ ਤੂੰ ਲੜਾਈ ਦਾ ਬਹਾਨਾ ਲੱਭਣ ਡਈ ਨਾ, ਮੈਂ ਆਉਂਦਿਆਂ ਮੂੰਹ ਤੇ ਕਰਾਉਣ ਡੈ ਪਊਂਗੀ ਤੇ ਚੱਲ ਸੋ ਚੱਲ ਮੇਲਾ ਫੇਰ ਲੱਗ ਜੂਗਾ। ਆਵੇ ਘਰ, ਆਵੇ ਘਰ ਲਾਗੇ ਆਊਗੀ ਨਾ ਨਿਆਣੀ ਦਿਹਾੜੀ ਤੇ ਨਾ ਰੌਲਾ ਪਾਵੀਂ, ਪੁੱਛ ਲੂੰਗੀ ਮੈਂ ਉਹਨੂੰ ਆਪੇ ਹੀ ਤੇ ਦੱਸਦੀ ਤੂੰ ਮੈਨੂੰ ਬਾਅਦ ਚ।
ਮੈਂ ਤੇ ਕਾਹਨੂੰ ਆ ਗਈ ਭੂਆ, ਮੈਂ ਤਾਂ ਕਿਹਾ ਘੜੀ ਬਵਾਂਗੇ, ਗੱਲਾਂ ਬਾਤਾਂ ਮਾਰਾਂਗੇ ਦੁੱਖ ਸੁੱਖ ਦੀਆਂ। ਕਹਿੰਦੀ ਹੁੰਨੀ ਆ ਨਾ ਭੂਆ ਭਤੀਜ ਤੇ ਇੱਕੋ ਭੜੋਲੇ ਦਾ ਬੀ, ਪਰ ਤੂੰ ਤਾਂ ਰਹਿਣ ਹੀ ਦਿੱਤਾ ਬੀ ਦੀ ਇੱਕੋ ਭੜੋਲੇ ਦਾ ਸੱਚੀ।
ਬਲਜੀਤ, ਮੈਂ ਤੇ ਤੈਨੂੰ ਚਾਅ ਨਾਲ ਕਹਿਣ ਡਈ ਵੀ ਰੋਟੀ ਤੇਰੀ ਵੱਲੋਂ ਖਾ ਲਾਂਗੇ ਅੱਜ ਆਪਾਂ, ਤੇ ਤੂੰ ਹੀ ਉੱਠ ਕੇ ਡੈ ਪਈ ਕਹਿਣ ਭੂਆ ਮੈਂ ਤੇ ਚੰਗੀ, ਮੈਂ ਤੇ ਫਲਾਂ, ਤੂੰ ਹੀ ਘੋੜੀਆਂ ਛੋਹ ਕੇ ਬਹਿ ਗਈ।
ਤੇ ਮੈਂ ਤੇ ਕਹਿਣ ਡਈ ਆ ਵੀ ਆਓ ਖਾਓ, ਨਾਲੇ ਮੇਰੇ ਗੁਣ ਗਾਓ ਵੀ ਮੈਂ ਕਿੱਦਾਂ ਦੀ ਸਬਜ਼ੀ ਬਣਾਉਣੀ ਆ।
ਲੈ ਵੀ ਜਦੋਂ ਇਹਨੇ ਆਖਿਆ ਨਾ ਕੜੀ ਬਣਾਈ ਤੇ ਮੇਰੇ ਮੂੰਹ 'ਚ ਪਾਣੀ ਆ ਗਿਆ ਤੇ ਮੈਂ ਕਹਿ ਬੈਠੀ ਵੀ ਚੱਲ ਅੱਛਾ ਤੇਰੀ ਵੱਲੋਂ ਰੋਟੀ ਖਾ ਲਾਂਗੇ। ਮੈਂ ਨੀ ਐਡੀ ਪਤਾ ਨਹੀਂ ਕਿੱਥੇ ਗਈ ਕੰਜੂਸਣੀ, ਇਹਦਾ ਇਰਾਦਾ ਹੋਣਾ ਵੀ ਸੱਚੀ ਇਹਨਾਂ ਨੇ ਰੋਟੀ ਖਾਣ ਆ ਜਾਣਾ ਵਾ। ਵੇਖ ਕਿਹੜੇ ਬਹਾਨਿਆਂ ਨਾਲ ਕਿੱਥੋਂ ਗੱਲ ਤੁਰੀ ਤੇ ਕਿੱਥੇ ਮੁਕਾਈ ਆ ਤੇ ਫੇਰ ਗਈ ਆ। ਦਫਾ ਕਰੋ ਇਹੋ ਜਿਹੀ ਦੀ ਕੜੀ ਨੂੰ, ਅਸੀਂ ਕੜੀ ਨੂੰ ਕੀ ਕਰਨਾ। ਮੈਂ ਤੇ ਆਪ ਕੜੀ ਬਣਾਵਾਂ, ਮਾਸਾ ਵੇਸਣ ਘੋਲ ਕੇ ਤੇ ਦੋ ਪਕੌੜੇ ਪਾਵਾਂ ਤੇ ਅਦਰਕ ਚੀਰਾਂ ਮੋਟਾ ਮੋਟਾ, ਕਿਤੇ ਦਾੜ ਥੱਲੇ ਆਵੇ ਤੇ ਕਿਤੇ ਕੜੀ ਖਾਣ ਦਾ ਸਵਾਦ ਆ ਜਾਂਦਾ। ਇਹ ਲੜਾਕੀ ਨੂੰ ਮੈਂ ਕੀ ਕਰਨਾ ਵਾ? ਅੱਜ ਮੈਂ ਦੋ ਕੌਲੀਆਂ ਲੈ ਕੇ ਤੇ ਭਲਕੇ ਮੈਂ ਇਹਨੂੰ ਦੇਣੀਆਂ ਵਾ, ਤੇ ਇਹਦੋਂ ਬਿਹਤਰ ਵੀ ਆਪੇ ਬਣਾਓ ਤੇ ਖਾਓ।
ਸਾਹਮਣੇ ਤਾਂ ਕੋਈ ਦਿਖਦਾ ਨਹੀਂ ਮੈਨੂੰ, ਫੋਨ ਵੀ ਕੀਤਾ ਸੀ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਬੀ, ਠੀਕ ਠਾਕ?
ਵਧੀਆ, ਠੀਕ ਠਾਕ।
ਤੁਹਾਨੂੰ ਫੋਨ ਕੀਤਾ ਸੀ ਸਵੇਰੇ ਵੀ ਤੇ ਬਾਹਰ ਤਾਂ ਕੋਈ ਮੈਂ ਕਿਹਾ ਦਿਖਦਾ ਹੀ ਨਹੀਂ ਪਿਆ। ਵੀਰਾ ਕਿੱਥੇ ਗਏ?
ਉਹ ਅੰਦਰ ਵਾ, ਮੈਂ ਪਾਣੀ ਲਿਆਵਾਂ।
ਠੀਕ ਆ। ਭਾਬੀ ਪਾਣੀ ਪੂਰਾ ਠੰਡਾ ਠੰਡਾ ਲੈ ਆਂਦੇ, ਤੁਹਾਨੂੰ ਫੋਨ ਤੇ ਕੀਤਾ ਸੀ ਮੈਂ ਕੋਈ ਨਿੰਬੂ ਪਾਣੀ ਬਣਾ ਲੈਂਦੇ, ਬਣਾ ਲੈਂਦੇ, ਬਣਾ ਲੈਂਦੇ।